ਬਾਬਾ ਅਟਲ ਰਾਏ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਸਨ, ਜਿਨ੍ਹਾਂ ਦਾ ਜਨਮ 1619 ਈਸਵੀ ਵਿੱਚ ਗੁਰੂ ਕੇ ਮਹਿਲ ਸ੍ਰੀ amritsar ਦੇ ਵਿੱਚ ਹੋਇਆ। ਬਾਬਾ ਅਟਲ ਰਾਏ ਜੀ ਬਚਪਨ ਤੋਂ ਹੀ ਬੁੱਧੀਮਾਨ ਅਤੇ ਧਾਰਮਿਕ ਵਿਚਾਰਾਂ ਵਾਲੇ ਸਨ ਅਤੇ ਉਹ ਵੀ ਜੋ ਵੀ ਜ਼ਬਾਨ ਤੋਂ ਆਪਣੀ ਤੋਂ ਬੋਲਦੇ ਸਨ, ਉਹ ਪੂਰਾ ਹੋ ਜਾਂਦਾ ਸੀ। ਇਸੇ ਕਰਕੇ ਉਹਨਾਂ ਨੂੰ ਬਾਬਾ ਜੀ ਕਿਹਾ ਜਾਂਦਾ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਾਬਾ ਅਟਲ ਰਾਏ ਨਾਲ ਬਹੁਤ ਪਿਆਰ ਸੀ ਅਤੇ ਉਹ ਉਹਨਾਂ ਨੂੰ ਆਪਣੀ ਗੋਦ ਦੇ ਵਿੱਚ ਲੈਂਦੇ ਅਤੇ ਗਲ ਨਾਲ ਲਗਾਉਂਦੇ ਸੀ ਅਤੇ ਖਾਸ ਤੌਰ ਤੇ ਉਹਨਾਂ ਨੂੰ ਕਹਿੰਦੇ ਸੀ ਕਿ ਰੱਬ ਨੇ ਤੁਹਾਨੂੰ ਬਹੁਤ ਸ਼ਕਤੀ ਦਿੱਤੀ ਹੈ, ਤੁਸੀਂ ਇਸ ਦਾ ਕਦੀ ਵੀ ਪ੍ਰਦਰਸ਼ਨ ਨਹੀਂ ਕਰਨਾ। ਜੇ ਤੁਹਾਨੂੰ ਇਸ ਦੀ ਵਰਤੋਂ ਕਰਨੀ ਹੈ ਤਾਂ ਇਸ ਨੂੰ ਬੜੀ ਸਾਵਧਾਨੀ ਅਤੇ ਬੁੱਧੀ ਨਾਲ ਵਰਤਣਾ ਹੈ। ਬਾਬਾ ਅਟਲ ਰਾਏ ਜੀ ਬਚਪਨ ਵਿੱਚ ਖਿੱਦੋ ਖੂੰਡੀ ਖੇਡਿਆ ਕਰਦੇ ਸਨ ਅਤੇ ਉਹ ਆਪਣੇ ਹਾਣੀਆਂ ਦੇ ਨਾਲ ਇਹ ਖੇਡ ਨੂੰ ਖੇਡਦੇ ਸਨ। ਉਹਨਾਂ ਹਾਣੀਆਂ ਦੇ ਵਿੱਚੋਂ ਇੱਕ ਦਾ ਨਾਮ ਸੀ ਮੋਹਨ। ਇੱਕ ਦਿਨ ਆਪ ਜੀ ਨੂੰ ਖੇਡਦਿਆਂ ਖੇਡਦਿਆਂ ਬਹੁਤ ਦੇਰ ਹੋ ਗਈ ਤੇ ਬਾਬਾ ਅਟਲ ਰਾਏ ਜੀ ਨੇ ਕਿਹਾ ਕਿ ਠੀਕ ਹੈ, ਮੈਂ ਕੱਲ੍ਹ ਸਵੇਰੇ ਆਪਣੀ ਵਾਰੀ ਲਵਾਂਗਾ। ਇਸ ਲਈ ਅਗਲੀ ਸਵੇਰ ਜਦ ਬਾਬਾ ਅਟਲ ਜੀ ਅਤੇ ਉਹਨਾਂ ਦੇ ਕੁਝ ਹਾਣੀ ਖੇਡਣ ਲਈ ਬਾਹਰ ਆਏ, ਪਰ ਮੋਹਨ ਉੱਥੇ ਨਹੀਂ ਸੀ। ਉਹ ਸਾਰੇ ਮੋਹਨ ਦੇ ਘਰੇ ਗਏ। ਘਰ ਜਾ ਕੇ ਪਤਾ ਲੱਗਾ ਕਿ ਮੋਹਨ ਨੂੰ ਰਾਤੀ ਸੱਪ ਨੇ ਡੰਗ ਮਾਰਿਆ ਹੈ ਤੇ ਉਹ ਮਰ ਗਿਆ ਹੈ। ਬਾਬਾ ਅਟਲ ਰਾਏ ਜੀ ਮੋਹਨ ਦੇ ਕੋਲ ਗਏ ਅਤੇ ਉਸ ਦੇ ਉੱਪਰ ਚਿੱਟੀ ਚਾਦਰ ਪਈ ਹੋਈ ਸੀ। ਉਸੇ ਖੁੰਡੀ ਦੇ ਨਾਲ ਹਿਲਾ ਕੇ ਮੋਹਨ ਨੂੰ ਕਿਹਾ ਕਿ ਚੱਲ ਉੱਠ, ਸਾਡੀ ਮੀਟੀ ਦੇ। ਤਾਂ ਇਹੀ ਹੋਇਆ, ਮੋਹਨ ਉੱਠ ਕੇ ਬੈਠ ਗਿਆ। ਫਿਰ ਬਾਬਾ ਅਟਲ ਰਾਏ ਜੀ ਆਪਣੇ ਹਾਣੀਆਂ ਦੇ ਨਾਲ ਅਤੇ ਮੋਹਨ ਦੇ ਨਾਲ ਖੇਡਣ ਚਲੇ ਗਏ ਅਤੇ ਬਾਬਾ ਅਟਲ ਰਾਏ ਜੀ ਦੇ ਇਸ ਚਮਤਕਾਰ ਦੀ ਚਰਚਾ ਪੂਰੇ amritsar ਸ਼ਹਿਰ ਦੇ ਵਿੱਚ ਫੈਲ ਗਈ। ਜਦ ਇਸ ਗੱਲ ਦਾ ਪਤਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਲੱਗਾ ਤਾਂ ਉਹਨਾਂ ਨੇ ਬਾਬਾ ਅਟਲ ਰਾਏ ਜੀ ਨੂੰ ਆਪਣੇ ਪਾਸ ਬੁਲਾਇਆ ਅਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਕਰਤਾਰ ਦੇ ਭਾਣੇ ਦੀ ਉਲੰਘਣਾ ਕੀਤੀ ਹੈ। ਬਾਬਾ ਅਟਲ ਰਾਏ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਨਮਸਕਾਰ ਕਰਕੇ ਇੱਕ ਚਾਦਰ ਲੈ ਕੇ ਇਸ ਜਗ੍ਹਾ ਦੇ ਉੱਪਰ ਲੇਟ ਗਏ ਸਨ ਅਤੇ ਸਦਾ ਲਈ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ। ਇਹ ਹੈ ਉਹ ਪਵਿੱਤਰ ਜਗ੍ਹਾ ਜਿੱਥੇ ਬਾਬਾ ਅਟਲ ਰਾਏ ਜੀ ਆਪਣੇ ਉੱਪਰ ਚਾਦਰ ਲੈ ਕੇ ਸਦਾ ਲਈ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ। ਅਤੇ ਜਿਸ ਜਗ੍ਹਾ ਤੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੁਭਾਇਮਾਨ ਹੈ, ਇਸ ਜਗ੍ਹਾ ਤੇ ਬਾਬਾ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ ਸੀ। ਜਦ ਬਾਬਾ ਅਟਲ ਰਾਏ ਜੀ ਇਸ ਸੰਸਾਰ ਤੋਂ ਗਏ ਤਾਂ ਉਸ ਸਮੇਂ ਉਹਨਾਂ ਦੀ ਉਮਰ 9 ਸਾਲ ਸੀ ਅਤੇ ਉਹ 1628 ਈਸਵੀ ਦੇ ਵਿੱਚ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ।
ਬਾਬਾ ਜੀ ਦੀ ਯਾਦ ਵਿੱਚ ਇੱਥੇ 9 ਮੰਜ਼ਿਲਾ ਇਮਾਰਤ ਬਣੀ ਹੋਈ ਹੈ, ਜੋ ਕਿ amritsar ਸ਼ਹਿਰ ਦੇ ਵਿੱਚ ਸਭ ਤੋਂ ਉੱਚੀ ਇਮਾਰਤ ਹੈ। ਅਤੇ ਇਸ ਇਮਾਰਤ ਦੀ ਨੀਂਹ 1778 ਈਸਵੀ ਦੇ ਵਿੱਚ ਸਿੱਖ ਸੰਗਤਾਂ ਦੁਆਰਾ ਰੱਖੀ ਗਈ ਸੀ। ਇਸ ਤੋਂ ਇਲਾਵਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੁੱਤਰ ਬਾਬਾ ਅਟੱਲ ਰਾਏ ਸਾਹਿਬ ਜੀ ਨੂੰ 5 ਵਰ ਦਿੱਤੇ ਸਨ ਕਿ ਸਾਰੇ ਸ਼ਹਿਰ ਨਾਲੋਂ ਤੇਰਾ ਦਰ ਉੱਚਾ ਹੋਵੇਗਾ। amritsar ਆਏ ਯਾਤਰੂ ਦੀ ਯਾਤਰਾ ਤੇਰੇ ਦਰ ਤੇ ਮੱਥਾ ਟੇਕਣ ਤੇ ਹੀ ਸਫਲ ਹੋਵੇਗੀ। ਤੇਰੇ ਦਰ ਤੋਂ ਸੰਗਤਾਂ ਮੂੰਹ ਮੰਗੀਆਂ ਮੁਰਾਦਾਂ ਪਾਉਣਗੀਆਂ। ਤੇਰੇ ਦਰ ਤੋਂ ਲੋੜਵੰਦ ਪ੍ਰਸ਼ਾਦਾ ਛਕਣਗੇ। ਤੈਨੂੰ ਇਸ ਸ਼ਹਿਰ ਦਾ ਮੁਖੀ ਥਾਪਿਆ ਹੈ। ਜੋ ਵੀ ਅੰਤਮ ਸਮੇਂ ਤੇਰਾ ਧਿਆਨ ਧਰੇਗਾ, ਤੇਰੇ ਚਰਨਾਂ ਵਿੱਚ ਆਵੇਗਾ।